ਜ਼ਿਲ੍ਹਾ ਪਠਾਨਕੋਟ ਵਿੱਚ ਹੋਣ ਵਾਲੇ ਬਲਾਕ ਸਮਿਤੀਆਂ ਅਤੇ ਬਲਾਕ ਪ੍ਰੀਸ਼ਦ ਦੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀ ਦੇ ਆਗੂਆਂ ਦੀ ਰਹਿਨੁਮਾਈ ਹੇਠ ਆਪਣੇ ਆਪਣੇ ਨਾਮਾਂਕਨ ਪੱਤਰ ਦਾਖਲ ਕੀਤੇ। ਇਸ ਮੌਕੇ ਹਲਕਾ ਪੋਹਾ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸਮਿਤੀਆਂ ਵਿੱਚ ਆਪਣੇ ਉਮੀਦਵਾਰ ਉਤਾਰੇ ਤੇ ਨਾਮਾਂਕਨ ਪੱਤਰ ਦਾਖਲ ਕੀਤੇ। ਇਸ ਦੇ ਨਾਲ ਹੀ ਬੀਜੇਪੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਮੌਜੂਦਾ ਵਿਧਾਇਕ ਅਸ਼ਵਨੀ ਸ਼ਰਮਾ ਵੀ ਆਪਣੇ ਸਾਥੀਆਂ ਸਣੇ ਨਾਮਾਂਕਨ ਪੱਤਰ ਦਾਖਲ ਕਰਨ ਲਈ ਉਚੇਚੇ ਤੌਰ ਤੇ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਅੱਜ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਲਈ ਨਾਮਾਂਕਨ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਸੀ, ਜਿਸ ਦੇ ਚਲਦਿਆਂ ਕਾਂਗਰਸ, ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਆਪਣੇ ਨਾਮਾਂਕਨ ਪੱਤਰ ਦਾਖਲ ਕੀਤੇ। ਹੁਣ 7 ਤਰੀਕ ਤੱਕ ਨਾਮਾਂਕਨ ਪੱਤਰ ਵਾਪਸ ਲੈਣ ਦੀ ਆਖਰੀ ਮਿਤੀ ਹੈ ਅਤੇ 14 ਦਸੰਬਰ ਨੂੰ ਚੋਣਾਂ ਹੋਣਗੀਆਂ ਤੇ ਉਹਨਾਂ ਦੇ ਨਤੀਜੇ 17 ਸਤੰਬਰ ਨੂੰ ਕੱਢੇ ਜਾਣਗੇ। ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਹਨਾਂ ਚੋਣਾਂ ਵਿੱਚ ਕਿਹੜੀ ਪਾਰਟੀ ਜਿੱਤ ਹਾਸਲ ਕਰਦੀ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
BJP ਪੂਰੀ ਦੀਆਂ ਪੂਰੀਆਂ ਬਲਾਕ ਸਮਿਤੀਆਂ ਔਰ ਜ਼ਿਲ੍ਹਾ ਪਰਿਸ਼ਦ ਲੜ ਰਹੀ ਹੈ। ਔਰ ਇਹ ਜ਼ਿਲ੍ਹੇ ਦੀ ਖੂਬਸੂਰਤੀ ਇਹ ਰਹੀ ਹੈ ਕਿ ਚਾਹੇ ਪੰਚਾਇਤ ਦਾ ਚੁਣਾਵ ਹੋਏ, ਚਾਹੇ ਸਰਪੰਚੀ ਦਾ ਚੁਣਾਵ ਹੋਏ, ਇਹ ਜ਼ਿਲ੍ਹਾ ਹਮੇਸ਼ਾ ਅਮਨ ਸ਼ਾਂਤੀ ਨਾਲ ਲੋਕਾਂ ਦੁਆਰਾ ਵੋਟਾਂ ਪਾਈਆਂ ਜਾਂਦੀਆਂ। ਇਹ ਧੱਕੇ ਦੀ ਪਰੰਪਰਾ ਪਿਛਲੀ ਵਾਰ ਚਾਲੂ ਹੋਈ ਸੀ ਗਿਣਤੀ ਦੇ ਟਾਈਮ, ਲੇਕਿਨ ਇੱਥੋਂ ਦੇ ਲੋਕਾਂ ਦਾ ਟੈਂਪਰਾਮੈਂਟ ਜਿਹੜਾ ਹੈ, ਉਹ ਪੰਜਾਬ ਤੋਂ ਅਲੱਗ ਹੈ। ਜਿਸ ਤਰੀਕੇ ਨਾਲ ਪੰਜਾਬ ਤੋਂ ਖਬਰਾਂ ਆ ਰਹੀਆਂ, ਉਹ ਕੋਈ ਲੋਕਤੰਤਰ ਲਈ ਸੁਖਦ ਨਹੀਂ ਹੈ। ਜੇ ਤੁਹਾਡੀ ਜਾਣਕਾਰੀ ਚ ਹੋਏ ਤੇ ਅੱਜ ਇੱਕ ਵੀਡੀਓ, ਆਡੀਓ ਪੂਰੇ ਮੀਡੀਆ 'ਚ ਛਾਇਆ ਪਿਆ ਹੈ ਔਰ ਹਰ ਸਮਾਂ ਜਿਹੜਾ ਚੈਨਲ ਹੈ ਉਹਨੂੰ ਦਿਖਾ ਰਿਹਾ ਹੈ। ਜਿਸ ਤਰੀਕੇ ਨਾਲ ਪਟਿਆਲਾ ਦੇ ਐਸਐਸਪੀ ਔਰ ਬਾਕੀ ਅਫਸਰਾਂ ਦੀ ਆਪਸ 'ਚ ਗੱਲਬਾਤ ਹੋ ਰਹੀ ਹੈ ਕਿ ਕਿੱਦਾਂ ਫਾਰਮ ਰੱਦ ਕਰਨੇ ਨੇ, ਕਿੱਦਾਂ ਕੈਂਡੀਡੇਟ ਨੂੰ ਫਾਰਮ ਭਰਨ ਤੋਂ ਰੋਕਣਾ ਹੈ, ਮੈਨੂੰ ਲੱਗਦਾ ਕਿ ਮਾਨਯੋਗ ਹਾਈ ਕੋਰਟ ਨੂੰ ਉਹ ਮਾਨਯੋਗ ਚੁਣਾਵ ਸੁ ਮੋਟੋ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ ਔਰ ਇਹ ਸੁਨਿਸ਼ਚਿਤ ਕਰਨਾ ਚਾਹੀਦਾ ਹੈ ਵੀ ਕਿਸੇ ਦਾ ਵੀ ਫਾਰਮ ਕੱਟਿਆ ਨਾ ਜਾਏ ਔਰ ਲੋਕਾਂ ਨੂੰ ਵੋਟਾਂ ਪਾਉਣ ਦੇ ਅਧਿਕਾਰ ਤੋਂ ਵਾਂਝਾ ਨਾ ਕੀਤਾ ਜਾਏ।
ਸਰ, ਪਿਛਲੇ ਦਿਨੀਂ ਵੀ
ਤਾਂ ਜਿਸ ਤਰੀਕੇ ਨਾਲ ਨਗਰ ਨਿਗਮ ਦੇ ਚੁਣਾਵ ਜਾਂ ਪੰਚਾਇਤਾਂ ਦੇ ਚੁਣਾਵ ਹੋਏ ਸੀ ਪੰਜਾਬ 'ਚ, ਉਹ ਚੁਣਾਵ ਨਹੀਂ ਹੋਇਆ ਸੀ, ਲੋਕਤੰਤਰ ਦੀ ਲੁੱਟ ਹੋਈ ਸੀ। ਹੁਣ ਵੀ ਮੌਜੂਦਾ ਜਿਹੜੀ ਸਰਕਾਰ ਹੈ, ਉਹਦੀ ਕਾਰਗੁਜ਼ਾਰੀ ਜਿਹੜੀ ਹੈ, ਉਹਦੇ ਤੋਂ ਡਰਦੀ ਹੈ ਕਿ ਅਗਰ ਸੁਤੰਤਰ ਚੁਣਾਵ ਹੁੰਦਾ ਹੈ ਤੇ ਲੋਕੀ ਉਹਨੂੰ ਵੋਟਾਂ ਪਾਉਣ ਦਾ ਕੋਈ ਕਾਰਨ ਨਹੀਂ ਹੈਗਾ। ਇਸ ਕਰਕੇ ਤੁਸੀਂ ਦੇਖਿਆ ਹੋਏਗਾ ਕਿ ਨਗਰ ਨਿਗਮ ਦੇ ਅੰਦਰ ਵੀ ਪੂਰਨ ਬਹੁਮਤ ਇਹਨਾਂ ਨੂੰ ਕਿਤੇ ਨਹੀਂ ਮਿਲਿਆ। ਹੇਰਾਫੇਰੀ ਕਰਨ ਤੋਂ ਬਾਅਦ, ਧੱਕੇਸ਼ਾਹੀ ਕਰਨ ਤੋਂ ਬਾਅਦ ਔਰ ਉਸ ਵੇਲੇ ਵੀ ਇਹਨਾਂ ਨੇ ਇਧਰੋਂ ਉਧਰੋਂ ਡਰਾ ਕੇ, ਧਮਕਾ ਕੇ, ਐਮਸੀ ਪੂਰੇ ਕਰਕੇ ਉਹ ਚੋਣ ਆਪਣੇ ਹੱਕ 'ਚ ਕੀਤੇ ਮੇਅਰ। ਇਦਾਂ ਹੀ ਹੁਣ ਹੈ। ਹੁਣ ਵੀ ਜਿਹੜੀਆਂ ਖਬਰਾਂ ਪਟਿਆਲੇ ਤੋਂ ਆ ਰਹੀਆਂ, ਤਰਨ ਤਾਰਨ ਤੋਂ ਆ ਰਹੀਆਂ ਜਾਂ ਦੂਜੇ ਜ਼ਿਲ੍ਹਿਆਂ ਤੋਂ ਆ ਰਹੀਆਂ ਕਿ ਚੁਣਾਵ ਲੜਨ ਤੋਂ ਪਹਿਲਾਂ ਹੀ ਚੁਣਾਵ ਖੋਹਣ ਦੀ ਤਿਆਰੀ 'ਚ ਹੈ ਇਹ ਸਰਕਾਰ। ਔਰ ਜਿਹੜਾ ਇਹ ਆਡੀਓ ਵੀਡੀਓ ਚੱਲਦੀ ਪਈ ਹੈ, ਇਹਨੇ ਤੇ ਆਪਣੇ ਆਪ 'ਚ ਪੈਰਾਂ ਤੋਂ ਜ਼ਮੀਨ ਕੱਢਤੀ ਹੈ ਕਿ ਕਿਸ ਪ੍ਰਕਾਰ ਸਰਕਾਰ ਪੁਲਿਸ ਦਾ ਦੁਰਉਪਯੋਗ ਕਰਕੇ ਚੁਣਾਵ ਲੜਨ ਦੇ ਅਧਿਕਾਰ ਤੋਂ ਦੂਰ ਕਰ ਰਹੀ ਹੈ ਲੋਕਾਂ ਨੂੰ। ਇਹ ਆਪਣੇ ਆਪ 'ਚ ਬਹੁਤ ਸਾਰੇ ਮਾਮਲਿਆਂ 'ਚ ਮਾਨਯੋਗ ਸੁਪਰੀਮ ਕੋਰਟ ਖੁਦ ਜਾਂ high court suo motu action ਲੈਂਦਾ। ਮੈਨੂੰ ਲੱਗਦਾ ਇਹਦੇ ਤੇ ਵੀ ਚੁਣਾਵ ਕਰਾਉਣਾ ਹੀ ਜ਼ਰੂਰੀ ਨਹੀਂ ਹੁੰਦਾ, ਚੁਣਾਵ ਲੋਕਤਾਂਤਰਿਕ ਤਰੀਕੇ ਨਾਲ ਹੋਏ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਮੈਨੂੰ ਲੱਗਦਾ ਹੈ ਬੀਜੇਪੀ ਨੇ ਵੀ ਤੈਅ ਕੀਤਾ ਕਿ ਅੱਜ ਹਾਈ ਕੋਰਟ ਮੂਵ ਕਰੇਗੀ ਪਾਰਟੀ। ਲੇਕਿਨ ਜਿੱਥੇ ਤੱਕ ਇਸ ਜ਼ਿਲ੍ਹੇ ਦਾ ਸਵਾਲ ਹੈ, ਇੱਥੇ ਹਮੇਸ਼ਾ ਅਮਨ ਸ਼ਾਂਤੀ ਰਹਿੰਦੀ ਹੈ ਔਰ ਮੈਨੂੰ ਲੱਗਦਾ ਹੈ ਉਹੀ ਪਰੰਪਰਾਵਾਂ ਸਾਰੇ ਨਿਭਾਵਾਂਗੇ। ਵਿਕਾਸ ਤੇ ਕਿਤੇ ਲੱਭਿਆ ਤੁਹਾਨੂੰ?
ਇਹ ਕਹਿ ਰਹੇ ਕਿ
ਲੋਕੀ ਤੇ ਸ਼ਹਿਰਾਂ ਦਾ ਕੀ ਹਾਲ ਹੈ? ਸ਼ਹਿਰਾਂ ਦਾ ਕੀ ਹਾਲ ਹੈ? ਨਹੀਂ, ਵਿਕਾਸ ਕਿਹੜਾ? ਇਹ ਜਿਹੜਾ ਵਿਕਾਸ ਇਲੀਗਲ ਮਾਈਨਿੰਗ ਦਾ ਵਿਕਾਸ, ਸੁਣ ਲਓ ਨਾ ਹੁਣ, ਇਲੀਗਲ ਮਾਈਨਿੰਗ ਹੋ ਰਹੀ ਹੈ, ਇਹ ਵਿਕਾਸ ਹੋ ਰਿਹਾ? ਹਸਪੀਟਲਾਂ ਦੇ ਅੰਦਰ ਡਾਕਟਰ ਨਹੀਂ ਹੈ, ਵਿਕਾਸ ਹੋ ਰਿਹਾ? ਸਕੂਲਾਂ ਦਾ ਬੁਰਾ ਹਾਲ ਹੈ, ਇਹ ਵਿਕਾਸ ਹੋ ਰਿਹਾ? ਅਗਰ ਨਸ਼ਾ ਅੱਗੇ ਤੋਂ ਜ਼ਿਆਦਾ ਵੱਧ ਗਿਆ, ਇਹ ਵਿਕਾਸ ਹੋ ਰਿਹਾ? ਪੰਜਾਬ 'ਚ ਭੈ ਦਾ ਵਾਤਾਵਰਣ ਹੈ, ਰੋਜ਼ ਗੋਲੀ ਚੱਲਦੀ ਹੈ। ਹੁਣੇ ਹੁਣੇ ਵੀ ਪਰਸੋਂ ਜਿਹੜੀ ਬੱਸ ਦੇ ਉੱਤੇ ਗੋਲੀਆਂ ਚੱਲੀਆਂ, ਇਹ ਵਿਕਾਸ ਹੈ ਕਿਆ?
ਕਹਿੰਦੇ ਇਲੀਗਲ ਮਾਈਨਿੰਗ
ਉਤਲਿਆ ਨਾ ਜਿਨ੍ਹਾਂ ਨੇ ਖਾਧੀਆਂ ਸੀ ਗਾਜਰਾਂ, ਏ ਹੋਏ, ਬੀ ਹੋਏ। ਹੁਣ 4 ਸਾਲ ਤੋਂ ਤੁਸੀਂ ਸਰਕਾਰ 'ਚ ਹੋ, ਪੱਤਰਕਾਰਾਂ ਨੂੰ ਵੀ ਜਾ ਕੇ ਜਰਾ ਇੱਕ ਵਾਰੀ ਸਵਾਲ ਕਰਨ ਤੋਂ ਪਹਿਲਾਂ ਨਾ ਇਹਦਾ ਏਰੀਆ ਦੇਖ ਕੇ ਆਓ। ਮੇਰਾ ਖੇਤ ਤੇ ਜਿਹਦਾ ਖੇਤ, ਉਹਦੀ ਰੇਤ ਦੇ ਅੰਦਰ ਹੋ ਕੀ ਰਿਹਾ? ਉਹ ਤਾਂ ਇੱਕ ਟੋਕਰੀ ਰੇਤ ਨਹੀਂ ਚੁੱਕ ਸਕਦਾ, ਰੇਤ ਮਾਫੀਆ ਦੰਦਨਾ ਰਿਹਾ। ਤੁਸੀਂ ਵੀ ਜਰਾ ਨਿਸ਼ਪਕਸ਼ ਹੋ ਕੇ ਦੇਖੋ ਜਾ ਕੇ, ਭਲਾ ਕਰੀਏ ਜਾਂ ਆਓ ਮਿਲ ਕੇ ਇਕੱਠੇ ਰਲ ਕੇ, ਨਹੀਂ ਤੇ ਮੇਰੇ ਨਾਲ ਚੱਲ ਪਓ ਕਿਸੇ ਦਿਨ। ਫਿਰ ਉਸ ਤੋਂ ਬਾਅਦ ਤੁਸੀਂ ਆਪਣੇ ਬਿਆਨ ਦੇਣਾ ਕਿ ਵੀ ਠੀਕ ਬੋਲ ਰਹੇ ਪ੍ਰਧਾਨ ਜੀ ਜਾਂ ਗਲਤ ਬੋਲ ਰਹੇ ਹੋ। ਉਹ 4 ਸਾਲ ਪਹਿਲਾਂ ਸੱਤਾ ਦਾ ਪਰਿਵਰਤਨ ਕਿਉਂ ਹੋਇਆ? ਇਸ ਕਰਕੇ ਹੋਏਗਾ ਨਾ, ਕੋਈ ਖਾਮੀਆਂ ਰਹੀਆਂ ਹੋਣਗੀਆਂ, ਕੋਈ ਗਲਤੀਆਂ ਰਹੀਆਂ ਹੋਣਗੀਆਂ। ਉਹਨਾਂ ਦੀਆਂ ਗਲਤੀਆਂ ਦੇ ਅੰਦਰ 4 ਸਾਲ ਦਾ ਜਵਾਬ ਥੋੜਾ ਛੁਪਾ ਸਕਦੇ ਹੋ। ਤੁਸੀਂ ਦੱਸੋ ਨਾ, 4 ਸਾਲ ਚ ਡਰੱਗ ਮਾਫੀਆ ਦਾ ਕੀ ਹੋਇਆ? ਤੁਸੀਂ ਦੱਸੋ ਹਾਂ ਕਿ ਕਾਨੂੰਨ ਵਿਵਸਥਾ ਦਾ ਕੀ ਹਾਲ ਹੈ। ਤੁਸੀਂ ਦੱਸੋ ਹਾਂ ਕਿ ਇਲੀਗਲ ਮਾਈਨਿੰਗ ਖਤਮ ਹੋਈ ਜਾਂ ਨਹੀਂ। ਤੁਹਾਡੀ ਹੁਣ ਤੱਕ ਮਾਈਨਿੰਗ ਪਾਲਿਸੀ ਲਾਗੂ ਨਹੀਂ ਹੋਈ। ਇਸ ਕਰਕੇ ਇੱਧਰ ਉੱਧਰ ਦੀਆਂ ਗੱਲਾਂ ਸਰਕਾਰ ਕਰ ਰਹੀ ਹੈ, ਲੋਕਾਂ ਨਾਲ ਕੀਤੀ ਕਮਿਟਮੈਂਟ ਪੂਰੀ ਨਹੀਂ ਕੀਤੀ ਇਹਨਾਂ ਨੇ। ਇਸ ਕਰਕੇ ਬਹੁਤ ਸਾਰੇ ਮਾਮਲੇ ਨੇ ਜਿਹਨੂੰ ਲੋਕੀ ਧਿਆਨ ਨਾਲ ਦੇਖ ਰਹੇ ਨੇ।
ਮੇਰੇ ਹਲਕੇ ਦੇ ਵਿੱਚ ਪੰਜ ਜ਼ਿਲ੍ਹਾ ਪਰਿਸ਼ਦ ਹੈ।
ਤੇ ਪੰਜਾਂ ਨੇ ਭਰ ਲਏ ਆ, ਪਲੱਸ ਕਵਰੇ ਕੈਂਡੀਡੇਟ ਲਾ ਕੇ। ਪਹਿਲੇ ਨੰਬਰ ਤੇ ਸੁਭਾਸ਼, ਦੂਜੇ ਨੰਬਰ ਦੇ ਉੱਤੇ ਆਪਣੇ ਕਸਲੌਰ, ਕਸਲੌਰ ਤੋਂ ਜਗਮੋਹਨ, ਤੀਜੇ ਨੰਬਰ ਤੇ ਭੋਆ, ਭੋਏ ਤੋਂ ਰਵੀ ਭੂਸ਼ਣ, ਚੌਥੇ ਨੰਬਰ ਤੇ ਆ ਗਿਆ ਨਰੋਟ ਮਹਿਰਾ, ਨਰੋਟ ਮਹਿਰੇ ਤੋਂ ਹਨੀ, ਪੰਜਵੇਂ ਨੰਬਰ ਤੇ ਆ ਗਿਆ ਗਰੋਟਾ ਤੇ ਗਰੋਟੇ ਤੋਂ ਅੰਕੁਸ਼ ਸਿੰਘ।
ਕਿੱਦਾਂ ਦੇ
ਜੀ, ਮੈਂ ਤੇ ਅਪੀਲ ਇਹ ਕਰਦਾ ਸੱਤਾਧਾਰ ਪਾਰਟੀ ਨੂੰ ਵੀ, ਅਗਰ ਇਲੈਕਸ਼ਨ ਲੜਨਾ ਹੈ ਤੇ ਇਮਾਨਦਾਰੀ ਨਾਲ ਲੜਨਾ ਚਾਹੀਦਾ ਹੈ। ਅੱਛੇ ਬੰਦੇ ਖੜੇ ਕਰਨੇ ਚਾਹੀਦੇ ਜਿਹੜੇ ਸੂਬੇ ਦੀ, ਪਿੰਡ ਦੀ ਰਖਵਾਲੀ ਕਰਨ ਵਾਲੇ ਹੋਣ ਔਰ ਕੋਈ ਧੱਕਾ ਨਹੀਂ ਕਰਨਾ ਚਾਹੀਦਾ। ਜੇ ਕਿਸੇ ਦੇ ਕਾਗਜ਼ 'ਚ ਕੋਈ ਮਾੜਾ ਮੋਟਾ ਕੋਈ ਫਰਕ ਹੈ ਤੇ ਉਹਨੂੰ ਠੀਕ ਕਰ ਲੈਣਾ ਚਾਹੀਦਾ। ਇਹਦਾ ਕੋਈ ਕਾਗਜ਼ ਨਹੀਂ ਕਿਸੇ ਦਾ ਕੱਟਣਾ ਚਾਹੀਦਾ। ਪ੍ਰਸ਼ਾਸਨ ਅੱਗੇ ਮੇਰੀ ਬੇਨਤੀ ਹੈ।